ਸੰਵਿਧਾਨ ਜਿਹੜਾ ਆ, ਉਹ ਹਰ ਇੱਕ ਵੋਟਰ ਨੂੰ ਅਧਿਕਾਰ ਦਿੰਦਾ ਆ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਕ ਵੋਟ ਪਾ ਸਕਦਾ ਔਰ ਗੁਪਤ ਵੋਟ ਪਾਉਂਦਾ ਹੈਗਾ। ਹੁਣੇ ਇੱਕ ਵੀਡੀਓ ਸਾਹਮਣੇ ਆ ਰਹੀ ਆ ਜਿਸ ਦੇ ਵਿੱਚ ਫਿਰੋਜ਼ਪੁਰ ਤੋਂ congress ਦੇ ਐਮਪੀ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ ਆ ਕਿਹਨੇ ਪੰਜੇ ਨੂੰ ਵੋਟ ਪਾਈ ਹੈ, ਕਿਸ ਨੇ ਨਹੀਂ ਪਾਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਉਹਨਾਂ ਕੋਲੇ ਇਹੋ ਜਿਹਾ ਕਿਹੜਾ ਮਕੈਨਿਜ਼ਮ ਹੈਗਾ ਜਿਸ ਨਾਲ ਉਹਨਾਂ ਨੇ ਇਹ ਪਤਾ ਕਰ ਲਿਆ ਕਿ ਕਿਹਨੇ ਉਸ ਨੂੰ ਵੋਟ ਪਾਈ ਹੈ, ਕਿਸ ਨੇ ਉਸ ਨੂੰ ਵੋਟ ਨਹੀਂ ਪਾਈ ਹੈ? ਦੂਜੀ ਗੱਲ, ਉਹ ਕਿਸੇ ਦੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਿਵੇਂ ਕਰ ਸਕਦੇ ਹੈਗੇ ਆ? ਔਰ ਪੰਜਾਬ ਦੇ ਲੋਕ ਇਹੋ ਜਿਹੀ ਮਾਨਸਿਕਤਾ ਨੂੰ ਪਸੰਦ ਨਹੀਂ ਕਰਦੇ। ਹੁਣੇ ਤੇ ਚੋਣਾਂ ਹੋਈਆਂ ਨੇ, bjp ਦਾ ਹਾਲ ਤੁਸੀਂ ਦੇਖ ਲਓ, ਲੋਕਾਂ ਨੇ ਕੀ ਕੀਤਾ ਪੰਜਾਬ ਦੇ ਵਿੱਚ, ਇੱਕ ਵੀ ਸੀਟ ਨਹੀਂ ਦਿੱਤੀ, ਕਿਉਂਕਿ bjp ਸੰਵਿਧਾਨ ਅਤੇ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀ ਸੀ। congress ਨੂੰ ਤੇ ਹਾਲੇ ਸੱਤ ਸੀਟਾਂ ਆਈਆਂ ਨੇ, ਤੇ ਇਹੋ ਜਿਹੀ ਮਾਨਸਿਕਤਾ ਤੁਹਾਡੀ ਹੋ ਗਈ ਹੈ ਤੇ ਅੱਗੇ ਜਾ ਕੇ ਲੋਕ ਤੁਹਾਨੂੰ ਕੀ ਸਮਝਣ? ਸੋ ਜਿਹੜਾ ਹੈਗਾ ਇਸ ਤਰ੍ਹਾਂ ਦਾ ਤੁਸੀਂ ਇੱਕ ਤਰ੍ਹਾਂ ਦਾ ਇਨਡਾਇਰੈਕਟ ਤੌਰ ਤੇ ਜਿਹੜੀਆਂ ਧਮਕੀਆਂ ਪੰਜਾਬ ਦੇ ਵੋਟਰਾਂ ਨੂੰ ਦੇ ਰਹੇ ਹੋ ਕਿ ਅਸੀਂ ਪਹਿਲ ਉਹਨਾਂ ਨੂੰ ਦੇਵਾਂਗੇ ਜਿਨ੍ਹਾਂ ਨੂੰ ਤੁਹਾਨੂੰ ਵੋਟ ਪਾਈ ਹੈ, ਇਹ ਚੰਗੀ ਗੱਲ ਨਹੀਂ। ਇਹਦਾ ਲੋਕਤੰਤਰ ਦੇ ਵਿੱਚ ਕੋਈ ਥਾਂ ਨਹੀਂ ਹੈਗਾ। ਸੋ ਤੁਹਾਨੂੰ ਇਸ ਕੰਮ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ। ਸੰਵਿਧਾਨ ਜਿਹੜਾ ਆ, ਉਹ ਹਰ ਇੱਕ ਵੋਟਰ ਨੂੰ ਅਧਿਕਾਰ ਦਿੰਦਾ ਆ ਕਿ ਉਹ ਆਪਣੀ ਮਰਜ਼ੀ ਦੇ ਮੁਤਾਬਕ ਵੋਟ ਪਾ ਸਕਦਾ ਔਰ ਗੁਪਤ ਵੋਟ ਪਾਉਂਦਾ ਹੈਗਾ। ਹੁਣੇ ਇੱਕ ਵੀਡੀਓ ਸਾਹਮਣੇ ਆ ਰਹੀ ਆ ਜਿਸ ਦੇ ਵਿੱਚ ਫਿਰੋਜ਼ਪੁਰ ਤੋਂ congress ਦੇ ਐਮਪੀ ਨੇ, ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਪਤਾ ਆ ਕਿਹਨੇ ਪੰਜੇ ਨੂੰ ਵੋਟ ਪਾਈ ਹੈ, ਕਿਸ ਨੇ ਨਹੀਂ ਪਾਈ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਉਹਨਾਂ ਕੋਲੇ ਇਹੋ ਜਿਹਾ ਕਿਹੜਾ ਮਕੈਨਿਜ਼ਮ ਹੈਗਾ ਜਿਸ ਨਾਲ ਉਹਨਾਂ ਨੇ ਇਹ ਪਤਾ ਕਰ ਲਿਆ ਕਿ ਕਿਹਨੇ ਉਸ ਨੂੰ ਵੋਟ ਪਾਈ ਹੈ, ਕਿਸ ਨੇ ਉਸ ਨੂੰ ਵੋਟ ਨਹੀਂ ਪਾਈ ਹੈ? ਦੂਜੀ ਗੱਲ, ਉਹ ਕਿਸੇ ਦੇ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਿਵੇਂ ਕਰ ਸਕਦੇ ਹੈਗੇ ਆ? ਔਰ ਪੰਜਾਬ ਦੇ ਲੋਕ ਇਹੋ ਜਿਹੀ ਮਾਨਸਿਕਤਾ ਨੂੰ ਪਸੰਦ ਨਹੀਂ ਕਰਦੇ। ਹੁਣੇ ਤੇ ਚੋਣਾਂ ਹੋਈਆਂ ਨੇ, bjp ਦਾ ਹਾਲ ਤੁਸੀਂ ਦੇਖ ਲਓ, ਲੋਕਾਂ ਨੇ ਕੀ ਕੀਤਾ ਪੰਜਾਬ ਦੇ ਵਿੱਚ, ਇੱਕ ਵੀ ਸੀਟ ਨਹੀਂ ਦਿੱਤੀ, ਕਿਉਂਕਿ bjp ਸੰਵਿਧਾਨ ਅਤੇ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੀ ਸੀ। congress ਨੂੰ ਤੇ ਹਾਲੇ ਸੱਤ ਸੀਟਾਂ ਆਈਆਂ ਨੇ, ਤੇ ਇਹੋ ਜਿਹੀ ਮਾਨਸਿਕਤਾ ਤੁਹਾਡੀ ਹੋ ਗਈ ਹੈ ਤੇ ਅੱਗੇ ਜਾ ਕੇ ਲੋਕ ਤੁਹਾਨੂੰ ਕੀ ਸਮਝਣ? ਸੋ ਜਿਹੜਾ ਹੈਗਾ ਇਸ ਤਰ੍ਹਾਂ ਦਾ ਤੁਸੀਂ ਇੱਕ ਤਰ੍ਹਾਂ ਦਾ ਇਨਡਾਇਰੈਕਟ ਤੌਰ ਤੇ ਜਿਹੜੀਆਂ ਧਮਕੀਆਂ ਪੰਜਾਬ ਦੇ ਵੋਟਰਾਂ ਨੂੰ ਦੇ ਰਹੇ ਹੋ ਕਿ ਅਸੀਂ ਪਹਿਲ ਉਹਨਾਂ ਨੂੰ ਦੇਵਾਂਗੇ ਜਿਨ੍ਹਾਂ ਨੂੰ ਤੁਹਾਨੂੰ ਵੋਟ ਪਾਈ ਹੈ, ਇਹ ਚੰਗੀ ਗੱਲ ਨਹੀਂ। ਇਹਦਾ ਲੋਕਤੰਤਰ ਦੇ ਵਿੱਚ ਕੋਈ ਥਾਂ ਨਹੀਂ ਹੈਗਾ। ਸੋ ਤੁਹਾਨੂੰ ਇਸ ਕੰਮ ਦੇ ਲਈ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।